ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਦੇਸ਼ ਵਿਦੇਸ਼ ਬੈਠੇ ਮਿੱਤਰੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਨਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਸਮੁੱਚੀ ਦੁਨੀਆ ਦੇ ਵਿੱਚੋਂ, ਆਵਾਮ ਦੇ ਵਿੱਚੋਂ ਜਿਹੜੀ ਆਵਾਜ਼ ਆਉਂਦੀ ਹੋਵੇ, ਉਹ ਚਰਚਾ, ਉਹ ਗੱਲ ਤੁਹਾਡੇ ਨਾਲ ਅਕਸਰ ਸਾਂਝੀ ਕਰਨ ਦਾ ਯਤਨ ਕਰਦੇ ਰਹਿੰਦੇ ਹਾਂ। ਹੁਣ ਜਦੋਂ ਖੇਡਾਂ ਦੇ ਖੇਤਰ ਵਿੱਚ, ਓਲੰਪਿਕ ਖੇਡਾਂ ਹੋ ਕੇ ਹਟੀਆਂ ਨੇ ਪਿੱਛੇ, ਖੇਡਾਂ ਦੇ ਖੇਤਰ ਵਿੱਚੋਂ ਕੁਝ ਗੱਲਾਂ ਨਿਕਲ ਕੇ ਸਿਆਸਤ ਵਾਲੇ ਪਾਸੇ ਆਉਂਦੀਆਂ। ਖੇਡਾਂ ਤੇ ਸਿਆਸਤ ਦਾ ਕੰਬੀਨੇਸ਼ਨ ਅੱਜ ਕੱਲ੍ਹ ਕੁਝ ਜ਼ਿਆਦਾ ਹੀ ਹੋ ਰਿਹਾ ਤੇ ਅੱਜ ਓਲੰਪਿਕ ਖੇਡਾਂ ਦੇ ਵਿੱਚੋਂ ਤਗਮਾ ਪ੍ਰਾਪਤ ਕਰਨ ਤੋਂ ਖੁੰਝੀ ਹਰਿਆਣਾ ਦੀ ਹੋਣਹਾਰ ਧੀ ਵਿਨੇਸ਼ ਫੋਗਾਟ, 30 ਵਰ੍ਹਿਆਂ ਦੀ ਉਸ ਹਰਿਆਣਵੀ ਧੀ ਦੇ ਨਾਲ ਜਦੋਂ ਦੇਸ਼ ਹਮਦਰਦੀ ਵਜੋਂ ਖੜ੍ਹਾ ਹੋਇਆ, ਉਸ ਨੂੰ ਥੋੜ੍ਹਾ ਭਾਰ ਵੱਧ ਜਾਣ ਤੋਂ ਬਾਅਦ ਸਮੁੱਚੇ ਮੁਕਾਬਲੇ ਵਿੱਚੋਂ ਅਯੋਗ ਕਰਾਰ ਦੇ ਦਿੱਤਾ ਗਿਆ ਸੀ। ਸਾਰਾ ਦੇਸ਼ ਉਸ ਧੀ ਨਾਲ ਖੜ੍ਹਾ ਹੋਇਆ ਤੇ ਉਸ ਦਾ ਜੇਤੂਆਂ ਵਾਂਗ ਸਵਾਗਤ ਕੀਤਾ ਗਿਆ ਸੀ। ਹਰਿਆਣਾ ਪਰਤਣ ਤੇ, ਦੇਸ਼ ਪਰਤਣ ਤੇ, ਪੰਜਾਬ ਦੇ ਵਿੱਚ ਕਿਸਾਨ ਸੰਘਰਸ਼ ਦੇ ਵਿੱਚ ਪੁੱਜੀ ਇਸ ਵੇਲੇ ਸ਼ੰਭੂ ਬਾਰਡਰ ਤੇ, ਉਹਨੂੰ ਢੇਰ ਸਾਰੀ ਮੁਹੱਬਤ ਪੰਜਾਬ ਵਾਸੀਆਂ ਵੱਲੋਂ, ਧਰਨਾ ਦੇ ਰਹੀਆਂ ਜਥੇਬੰਦੀਆਂ ਵੱਲੋਂ ਦਿੱਤੀ ਗਈ ਸੀ। ਬੜਾ ਪਿਆਰ ਉਹਨੂੰ ਜਦੋਂ ਪਹਿਲਾਂ, ਇਸ ਤੋਂ ਪਹਿਲਾਂ ਵੱਡਾ ਕਿਸਾਨ ਸੰਘਰਸ਼ ਚੱਲਿਆ ਸੀ ਕੁੰਡਲੀ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ, ਜਦੋਂ ਦਿੱਲੀ ਦੀਆਂ ਬਰੂਹਾਂ ਤੇ ਬਹੁਤ ਸਾਰਾ ਲੰਮਾ ਸਮਾਂ ਸੰਘਰਸ਼ ਚੱਲਿਆ ਸੀ, ਉਦੋਂ ਵੀ ਇਸ ਬੀਬੀ ਨੇ ਹਾਅ ਦਾ ਨਾਅਰਾ ਮਾਰਿਆ ਸੀ। ਪਹਿਲਵਾਨਾਂ ਦੇ ਘਰ ਵਿੱਚ ਜਨਮੀ ਇਸ ਅੱਜ ਕੱਲ੍ਹ 30 ਵਰ੍ਹਿਆਂ ਦੀ ਹੋ ਚੁੱਕੀ ਵਿਨੇਸ਼ ਫੋਗਾਟ ਨੇ 2-3 ਦਿਨ ਪਹਿਲਾਂ ਆਪਣੀ ਰੇਲਵੇ ਦੀ ਸਰਕਾਰੀ ਨੌਕਰੀ ਤੋਂ ਅਸਤੀਫਾ ਵੀ ਦੇ ਦਿੱਤਾ ਸੀ ਤੇ ਹੁਣ ਅਸਤੀਫਾ ਦੇਣ ਤੋਂ ਬਾਅਦ congressparty ਵਿੱਚ ਸ਼ਾਮਲ ਹੋ ਗਈ ਤੇ ਵਿਨੇਸ਼ ਫੋਗਾਟ ਨੂੰ ਹਰਿਆਣਾ ਦੇ ਜੁਲਾਨਾ ਵਿਧਾਨ ਸਭਾ ਹਲਕੇ ਤੋਂ ਵਿਧਾਨ ਸਭਾ ਦੀ ਟਿਕਟ ਆ ਜਿਹੜੀ ਉਹ ਦਿੱਤੀ ਗਈ ਆ। ਖੇਡਾਂ ਦੀ, ਖਿਡਾਰੀਆਂ ਦੀ ਸਿਆਸਤ ਵਾਲੇ ਪਾਸੇ ਐਂਟਰੀ ਜਦੋਂ ਅਸੀਂ ਵੇਖਦੇ ਹਾਂ ਤਾਂ ਉਹ ਸਮਾਂ ਯਾਦ ਆਉਂਦਾ ਜਦੋਂ ਭਾਰਤੀ ਕੁਸ਼ਤੀ ਸੰਘ ਦੇ ਪ੍ਰਧਾਨ ਅਤੇ ਮੈਂਬਰ ਪਾਰਲੀਮੈਂਟ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਖਿਲਾਫ ਵਿਨੇਸ਼ ਫੋਗਾਟ, ਸਾਕਸ਼ੀ ਮਲਿਕ ਅਤੇ ਬਜਰੰਗ ਪੂਨੀਆ ਨੇ ਦਿੱਲੀ ਦੇ ਜੰਤਰ ਮੰਤਰ ਦੇ ਉੱਤੇ ਧਰਨਾ ਦੇ ਕੇ ਸਮੁੱਚੇ ਵਿਸ਼ਵ ਦਾ ਧਿਆਨ ਆਪਣੇ ਵੱਲ ਖਿੱਚਿਆ ਸੀ। ਉਦੋਂ ਵਿਨੇਸ਼ ਫੋਗਾਟ ਸਮੇਤ ਸਾਥੀ ਪਹਿਲਵਾਨਾਂ ਵੱਲੋਂ ਇਹ ਦੋਸ਼ ਲਾਏ ਗਏ ਸਨ ਕਿ ਭਾਰਤੀ ਕੁਸ਼ਤੀ ਸੰਘ ਦੇ ਪ੍ਰਧਾਨ ਬ੍ਰਿਜ ਭੂਸ਼ਣ ਸ਼ਰਨ ਸਿੰਘ ਵੱਲੋਂ ਜਿਨਸੀ ਸ਼ੋਸ਼ਣ ਦੇ ਜਿਹੜੇ ਦੋਸ਼ ਸੀ ਪਹਿਲਵਾਨਾਂ ਵੱਲੋਂ, ਮਹਿਲਾ ਪਹਿਲਵਾਨਾਂ ਵੱਲੋਂ ਲਾਏ ਗਏ ਸੀ। ਬਜਰੰਗ ਪੂਨੀਆ ਨੇ ਬਹੁਤ ਵੱਡੇ ਪੱਧਰ ਤੇ ਸਪੋਰਟ ਕੀਤੀ ਸੀ। ਦੇਸ਼ ਸਮੁੱਚਾ ਉਸ ਬੀਬੀ ਦੇ ਨਾਲ ਜਾ ਖੜ੍ਹਾ ਹੋਇਆ ਸੀ ਇਹ 2023 ਦੇ ਵਿੱਚ। ਇਹ ਸਾਰਾ ਸੰਘਰਸ਼ ਦਿੱਲੀ ਦੀਆਂ ਬਰੂਹਾਂ ਤੇ ਚੱਲਿਆ ਸੀ। ਉਦੋਂ ਬ੍ਰਿਜ ਭੂਸ਼ਣ ਸ਼ਰਨ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਐਮਐਲਏ ਨੇ, ਇਸ ਨੂੰ ਸਿਆਸੀ ਆਧਾਰ ਵੀ ਮੰਨਿਆ ਗਿਆ ਸੀ ਤੇ ਬ੍ਰਿਜ ਭੂਸ਼ਣ ਸ਼ਰਨ ਸਿੰਘ ਨੂੰ ਬਚਾਉਣ ਲਈ ਕਥਿਤ ਤੌਰ ਤੇ ਦੋਸ਼ ਲੱਗੇ ਸਨ ਕਿ ਕੇਂਦਰ ਸਰਕਾਰ, ਨਰਿੰਦਰ ਮੋਦੀ ਦੀ ਸਰਕਾਰ ਨੇ ਬਹੁਤ ਜ਼ੋਰ ਲਾਇਆ ਸੀ, ਜਿਹੜੇ ਕਿ ਉੱਤਰ ਪ੍ਰਦੇਸ਼ ਤੋਂ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਮੈਂਬਰ 1991 ਤੋਂ ਲਗਾਤਾਰ ਚੱਲੇ ਆ ਰਹੇ ਨੇ। ਅਯੁੱਧਿਆ ਦੇ ਬਾਰੇ ਵੀ ਕਈ ਵਾਰ ਵਿਵਾਦਿਤ ਬਿਆਨ ਉਹਨਾਂ ਦੇ ਪੜ੍ਹਨ ਸੁਣਨ ਨੂੰ ਮਿਲਦੇ ਨੇ। ਕਈ ਵਾਰ ਮੁਸਲਮਾਨਾਂ ਬਾਰੇ, ਕਈ ਵਾਰ ਪਾਕਿਸਤਾਨ ਬਾਰੇ ਵੀ ਬਿਆਨ ਨੇ ਜਿਹੜੇ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ। ਹਮੇਸ਼ਾ ਕਿਤੇ ਨਾ ਕਿਤੇ ਪੰਗਾ ਜਿਹੜਾ ਬ੍ਰਿਜ ਭੂਸ਼ਣ ਸ਼ਰਨ ਸਿੰਘ ਦਾ ਅਯੁੱਧਿਆ ਵਿੱਚ ਬਾਬਰੀ ਮਸਜਿਦ ਢਾਉਣ ਦੇ ਮਾਮਲੇ ਵਿੱਚ ਉਹਨਾਂ ਦੇ ਖਿਲਾਫ ਪਰਚਾ ਦਰਜ ਹੋਇਆ ਸੀ। ਤੇ ਜੰਤਰ ਮੰਤਰ ਤੇ ਧਰਨਾ ਦੇ ਰਹੀਆਂ ਇਹ ਬੀਬੀਆਂ ਇੰਟਰਨੈਸ਼ਨਲ ਲੈਵਲ ਤੇ ਮੀਡੀਏ ਲਈ ਖਿੱਚ ਦਾ ਕੇਂਦਰ ਬਣੀਆਂ ਸਨ। vineshfogat ਨੇ ਉਸ ਤੋਂ ਬਾਅਦ, ਧਰਨੇ ਤੋਂ ਬਾਅਦ ਜਦੋਂ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਖਿਲਾਫ FIR ਵੀ ਹੋਈ ਸੀ, ਉਹਨਾਂ ਨੂੰ ਜ਼ਮਾਨਤ ਵੀ ਮਿਲੀ, ਕੇਸ ਵੀ ਹਾਲੇ ਚੱਲ ਰਿਹਾ ਹੈ। ਤੇ ਉਸ ਸੰਘਰਸ਼ ਵਿੱਚੋਂ ਨਿਕਲ ਕੇ, ਮਾਨਸਿਕ ਤੌਰ ਤੇ ਜਲਾਲਤ ਵਿੱਚੋਂ ਨਿਕਲ ਕੇ ਉਹਨਾਂ ਨੇ ਇੱਕ ਤਕੜਾ ਜਿਹੜਾ ਸੀ ਪ੍ਰੈਕਟਿਸ ਦਾ ਆਪਣਾ ਕਾਰਜਕਾਲ ਆਰੰਭਿਆ ਸੀ ਤੇ ਲੰਮੀ ਪ੍ਰੈਕਟਿਸ ਦੀ ਲੰਮੀ ਕਾਰਜਸ਼ੈਲੀ ਤੋਂ ਬਾਅਦ ਉਹਨਾਂ ਓਲੰਪਿਕ ਖੇਡਾਂ ਲਈ ਚੁਣੇ ਜਾਣੇ ਤੇ 50 ਕਿਲੋ ਭਾਰ ਵਰਗ ਦੇ ਵਿੱਚ ਜਦੋਂ ਸੈਮੀਫਾਈਨਲ ਮੁਕਾਬਲੇ ਦੇ ਵਿੱਚ ਜਿੱਤਣ ਤੋਂ ਬਾਅਦ ਉਹਨਾਂ ਨੂੰ ਅਯੋਗ ਇਸ ਕਰਕੇ ਕਰਾਰ ਦੇ ਦਿੱਤਾ ਗਿਆ ਸੀ ਕਿ ਅਗਲੇ ਮੁਕਾਬਲਿਆਂ ਲਈ ਜਦੋਂ ਉਹਨਾਂ ਦਾ ਵਜ਼ਨ ਚੈੱਕ ਕੀਤਾ ਗਿਆ ਤਾਂ 350 ਗ੍ਰਾਮ ਵਜ਼ਨ ਸੀ ਜਿਹੜਾ ਉਹ ਵੱਧ ਗਿਆ ਸੀ। ਹੁਣ ਜਦੋਂ vineshfogat ਨੂੰ ਜੁਲਾਨਾ ਵਿਧਾਨ ਸਭਾ ਹਲਕੇ ਤੋਂ ਟਿਕਟ ਦਿੱਤੀ ਗਈ ਹੈ, ਕਿਉਂ ਦਿੱਤੀ ਗਈ ਹੈ? ਕਿਉਂਕਿ vineshfogat ਕਿਸੇ ਹੋਰ ਇਲਾਕੇ ਦੇ ਰਹਿਣ ਵਾਲੇ ਨੇ, ਜੁਲਾਨਾ ਦੇ ਵਿੱਚ ਉਹਨਾਂ ਦਾ ਪਿੰਡ ਹੈ ਤੇ ਜੰਤਰ ਮੰਤਰ ਤੇ ਉਹਨਾਂ ਧਰਨਾ ਦਿੱਤਾ ਸੀ। vineshfogat Charkhi Dadri ਦੇ ਰਹਿਣ ਵਾਲੇ ਨੇ। ਚਰਖੀ ਦਾਦਰੀ ਤੋਂ ਬਾਅਦ ਅਸਲ ਵਿੱਚ ਜਦੋਂ ਸਿਆਸਤ ਦੀ ਜੋੜ ਤੋੜ ਵੇਖਦੇ ਹਾਂ ਤੇ ਉਹਨਾਂ ਦਾ ਵਿਆਹ ਹੈ ਜਿਹੜਾ ਉਹ, ਕਿਉਂਕਿ ਰਾਜਪਾਲ ਸਿੰਘ ਪਹਿਲਵਾਨ ਦੀ ਪੁੱਤਰੀ ਨੇ, ਉਹਨਾਂ ਦੇ ਚਾਚਾ ਨੇ ਉਹਨਾਂ ਨੂੰ ਵੱਡੀ ਪ੍ਰੈਕਟਿਸ ਕਰਵਾਈ ਸੀ ਤੇ ਉਹਨਾਂ ਦਾ ਵਿਆਹ ਇੱਕ ਪਹਿਲਵਾਨ ਨਾਲ ਹੋ ਜਾਂਦਾ ਹੈ ਤੇ ਉਹਨਾਂ ਦਾ ਸਹੁਰਾ ਪਿੰਡ ਹੈ ਜਿਹੜਾ ਉਹ ਜੁਲਾਨਾ ਵਿਧਾਨ ਸਭਾ ਹਲਕੇ ਦੇ ਪਿੰਡ ਵਿੱਚ ਪੈਂਦਾ, ਪਿੰਡ ਬਖਤਾ। ਬਖਤਾ ਜਿਹੜਾ ਉਹਨਾਂ ਦਾ ਸਹੁਰਾ ਪਿੰਡ ਹੈ ਉਹ ਜੁਲਾਨਾ ਵਿਧਾਨ ਸਭਾ ਹਲਕੇ ਦੇ ਵਿੱਚ ਪੈਂਦਾ। ਇਸ ਕਰਕੇ ਉਹਨਾਂ ਨੂੰ ਜੁਲਾਨਾ ਵਿਧਾਨ ਸਭਾ ਹਲਕੇ ਤੋਂ congressparty ਨੇ ਚੋਣ ਮੈਦਾਨ ਵਿੱਚ ਉਤਾਰਿਆ।
ਰਾਸ਼ਟਰਮੰਡਲ ਖੇਡਾਂ ਵਿੱਚ ਸੋਨ ਤਮਗਾ ਜਿੱਤਣ ਵਾਲੀ ਵਿਨੇਸ਼ ਫੋਗਾਟ, ਇਹ 30 ਵਰ੍ਹਿਆਂ ਦੀ ਅੱਜ ਕੱਲ੍ਹ ਇਹ ਧੀ ਆ ਹਰਿਆਣੇ ਦੀ। 2014, 2018, 2022 ਦੇ ਵਿੱਚ ਇਹਨੇ ਰਾਸ਼ਟਰਮੰਡਲ ਖੇਡਾਂ ਦੇ ਵਿੱਚ ਸੋਨ ਤਗਮਾ ਸੀ ਜਿਹੜਾ ਉਹ ਜਿੱਤਿਆ ਸੀ। 2018 ਦੀਆਂ ਏਸ਼ੀਅਨ ਗੇਮਾਂ ਦੇ ਵਿੱਚ ਸੋਨ ਤਗਮਾ ਫੇਰ ਵਿਨੇਸ਼ ਫੋਗਾਟ ਨੇ ਜਿੱਤਿਆ ਸੀ ਆਪਣੇ ਭਾਰ ਦੇ ਵਿੱਚ। ਵਿਸ਼ਵ ਕੁਸ਼ਤੀ ਚੈਂਪੀਅਨ ਵਿੱਚ ਦੋ ਵਾਰ ਕਾਂਸ਼ੀ ਦਾ ਤਗਮਾ ਜਿੱਤਣ ਵਾਲੀ ਵਿਨੇਸ਼ ਫੋਗਾਟ ਹਰਿਆਣੇ ਦਾ ਹਮੇਸ਼ਾ ਮਾਣ ਰਹੀ। ਤਿੰਨ ਵਾਰ ਦੀ ਓਲੰਪੀਅਨ, ਤਿੰਨ ਵਾਰ ਦੀ ਓਲੰਪੀਅਨ ਇਸ ਵੇਰਾਂ ਤਗਮਾ ਜਿੱਤਣ ਦੇ ਨੇੜੇ ਪਹੁੰਚੀ ਤੇ ਕਿਸਮਤ ਨੇ ਉਹਨਾਂ ਦਾ ਸਾਥ ਨਾ ਦਿੱਤਾ ਤੇ ਕਿਸਮਤ ਵੱਲੋਂ ਸਾਥ ਨਾ ਦਿੱਤੇ ਜਾਣ ਤੋਂ ਬਾਅਦ ਉਹਨਾਂ ਨੇ ਆਪਣੀ ਕਿਸਮਤ ਆ ਜਿਹੜੀ ਉਹ ਸਿਆਸਤ ਵਿੱਚ ਅਜਮਾਉਣ ਦਾ ਫੈਸਲਾ ਕੀਤਾ ਹੈ। ਇੱਥੇ ਅਸੀਂ ਉਹਨਾਂ ਨੇ ਕਾਂਗਰਸ ਨੂੰ ਕਿਉਂ ਚੁਣਿਆ? ਜਦੋਂ ਅਸੀਂ ਵਿਨੇਸ਼ ਫੋਗਾਟ ਦਾ ਸੰਘਰਸ਼ਮਈ ਜੀਵਨ ਦੇਖਦੇ ਹਾਂ, ਜਦੋਂ ਜੰਤਰ ਮੰਤਰ ਤੇ ਧਰਨਾ ਦਿੱਤਾ ਜਾ ਰਿਹਾ ਸੀ ਤਾਂ ਦੇਸ਼ ਦੇ ਇੱਕੋ ਇੱਕ ਐਸੇ ਆਗੂ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ, ਜਿਨ੍ਹਾਂ ਵੱਲੋਂ ਵਿਨੇਸ਼ ਫੋਗਾਟ ਨੂੰ ਵਿਸ਼ੇਸ਼ ਤੌਰ ਤੇ ਸਪੋਰਟ ਕੀਤੀ ਗਈ। ਉਸ ਸਪੋਰਟ ਦਾ ਕਾਰਨ ਹੀ ਇਹ ਸੀ ਕਿ ਬ੍ਰਿਜ ਭੂਸ਼ਣ ਸ਼ਰਨ ਸਿੰਘ, ਮੈਂਬਰ ਪਾਰਲੀਮੈਂਟ ਭਾਜਪਾ ਤੇ ਭਾਰਤੀ ਕੁਸ਼ਤੀ ਫੈਡਰੇਸ਼ਨ ਦੇ ਪ੍ਰਧਾਨ, ਕੁਸ਼ਤੀ ਸੰਘ ਦੇ ਪ੍ਰਧਾਨ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ ਤੇ ਉਹਨਾਂ ਨੇ ਵਿਸ਼ੇਸ਼ ਤੌਰ ਤੇ ਇਲਜ਼ਾਮ ਲਾਇਆ ਸੀ ਕਿ ਇਹ ਸਾਰਾ ਧਰਨਾ ਮੇਰੇ ਖਿਲਾਫ, ਭਾਰਤੀ ਜਨਤਾ ਪਾਰਟੀ ਦੇ ਖਿਲਾਫ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ, ਪਾਰਟੀ ਨੂੰ ਬਦਨਾਮ ਕਰਨ ਵਾਸਤੇ, ਭਾਜਪਾ ਨੂੰ ਬਦਨਾਮ ਕਰਨ ਵਾਸਤੇ ਲਾਇਆ ਗਿਆ ਹੈ ਤੇ ਇਹਦੇ ਪਿੱਛੇ ਸਪੋਰਟ ਆ ਜਿਹੜੀ ਆਲ ਇੰਡੀਆ ਕਾਂਗਰਸ ਕਮੇਟੀ ਦੀ ਹੈ। ਤੇ ਉਹਨਾਂ ਇਹ ਉਸ ਵੇਲੇ ਦੋਸ਼ ਲਾਇਆ ਸੀ ਤੇ ਰਾਹੁਲ ਗਾਂਧੀ ਵੱਲੋਂ ਵੱਡੇ ਪੱਧਰ ਤੇ ਸਪੋਰਟ ਕਰਨ ਕਾਰਨ ਹੀ ਵਿਨੇਸ਼ ਫੋਗਾਟ ਉਹਨਾਂ ਨੂੰ ਇਨਸਾਫ ਮਿਲਿਆ ਜਿੱਤੇ ਤੇ ਰਾਹੁਲ ਗਾਂਧੀ ਦੀ ਚੰਗੀ ਗੁੱਡ ਬੁੱਕ ਵਿੱਚ ਹੋਣ ਕਾਰਨ ਹੀ ਵਿਨੇਸ਼ ਫੋਗਾਟ ਨੂੰ ਹੁਣ ਜੁਲਾਨਾ ਵਿਧਾਨ ਸਭਾ ਹਲਕੇ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਵਿਸ਼ਵ ਭਰ ਦੇ ਵਿੱਚ ਵਸਦੇ ਖਿਡਾਰੀਆਂ, ਕੋਚ ਸਾਹਿਬਾਨ, ਖਿਡਾਰੀਆਂ ਦੇ ਪ੍ਰਸ਼ੰਸਕਾਂ ਅਤੇ ਵੱਖ-ਵੱਖ ਖੇਡਾਂ ਨਾਲ ਮੋਹ ਤੇ ਮੁਹੱਬਤ ਰੱਖਣ ਵਾਲੇ ਲੋਕਾਂ ਲਈ ਇਹ ਇੱਕ ਚੰਗੀ ਖਬਰ ਹੈ ਕਿ ਜਦੋਂ 30 ਸਾਲ ਦੀ ਇਸ ਹੋਣਹਾਰ ਕੁੜੀ ਨੂੰ ਓਲੰਪਿਕ ਖੇਡਾਂ ਦੇ ਵਿੱਚ 350 ਗ੍ਰਾਮ ਵਜ਼ਨ ਵਧਣ ਕਾਰਨ ਡਿਸਕੁਆਲੀਫਾਈ ਕਰ ਦਿੱਤਾ ਗਿਆ ਸੀ, ਹੁਣ ਉਹਨਾਂ ਨੂੰ ਰਾਜਨੀਤੀ ਦੇ ਵਿੱਚ ਆਉਣ ਦਾ ਫੈਸਲਾ ਕੀਤਾ ਹੈ ਤੇ ਰਾਜਨੀਤੀ ਦੇ ਵਿੱਚ ਆ ਕੇ ਵਿਨੇਸ਼ ਫੋਗਾਟ ਵੱਲੋਂ ਉਸੇ ਤਰਜ਼ ਤੇ ਜਿਹੜਾ ਸੰਘਰਸ਼ ਜੰਤਰ ਮੰਤਰ ਤੇ ਆਰੰਭਿਆ ਸੀ, ਉਸੇ ਸੰਘਰਸ਼ ਤੇ ਉਹਨਾਂ ਕਾਬਜ ਲੋਕਾਂ ਨੂੰ ਇੱਕ ਤਰ੍ਹਾਂ ਨਾਲ ਚੁਣੌਤੀ ਬਣ ਕੇ ਸਾਹਮਣੇ ਆਉਣ ਦਾ ਫੈਸਲਾ ਜਿਹੜਾ ਉਹ ਕੀਤਾ ਗਿਆ ਹੈ ਤੇ congressparty ਵੱਲੋਂ ਉਹਨਾਂ ਨੂੰ ਜੁਲਾਨਾ ਵਿਧਾਨ ਸਭਾ ਹਲਕੇ ਤੋਂ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ। ਕੀ ਹੋਵੇਗਾ ਉਹਨਾਂ ਲਈ, ਰਾਜਨੀਤੀ ਕਿੱਦਾਂ ਹੋਵੇਗੀ, ਇਹ ਭਵਿੱਖ ਦਾ ਸਵਾਲ ਹੈ, ਉਹਨਾਂ ਦੀ ਕਿਸਮਤ ਦਾ ਸਵਾਲ ਹੈ। ਰਾਜਨੀਤੀ ਵਿੱਚ ਸਟਾਰ ਜ਼ਿਆਦਾ ਕੰਮ ਕਰਦੇ ਨੇ, ਪਰੰਤੂ ਸ਼ਖਸੀਅਤ ਪੱਖੋਂ ਹਰਮਨ ਪਿਆਰੀ ਵਿਨੇਸ਼ ਫੋਗਾਟ ਨੂੰ ਨਵੇਂ ਜੀਵਨ ਲਈ ਸ਼ੁਭ ਕਾਮਨਾਵਾਂ, ਨਵੇਂ ਸਿਆਸੀ ਜੀਵਨ ਦੀ ਆਰੰਭਤਾ ਲਈ ਸ਼ੁਭ ਕਾਮਨਾਵਾਂ। ਵੇਖਦੇ ਰਹੋ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਜ਼ਰੂਰ ਕਰਨਾ। ਧੰਨਵਾਦ। ਸਤਿ ਸ੍ਰੀ ਅਕਾਲ।